ਇੱਕ ਗੱਲ ਮੈਂ ਹੋਰ ਕਹਿਣਾ ਲਾਓ ਵੀ ਫੋਟੋ ਵਿਆਹਾਂ 'ਚ ਦੇਖਦੇ ਆ ਵੀ ਤੁਸੀਂ ਬੁੜੀਆਂ ਬੰਨੀ ਵਾਹ ਲਾਉਂਦੇ, ਮਾਸ ਤਾਂ ਸਾਡੇ ਬੰਦਿਆਂ ਦਾ ਵੀ ਉਹੀ ਹੈ। ਆ ਮਾਈ ਲੰਘ ਜਾਣ ਦੇ, ਕੀ ਸੁਣਨਾ ਜਾਵੇ।
ਮੈਨੂੰ ਐਂ ਲੱਗਦਾ ਵੀ ਬਾਪੂ ਇਹ ਜ਼ਿਆਦਾ ਟਿੱਚਰਾਂ ਨਹੀਂ ਕਰਦਾ ਸਾਰਿਆਂ ਨੂੰ।
ਹਾਂ।
ਹਾਂ ਜੀ, ਹੱਸਣ ਖੇਡਣ ਦਾ ਸੋਹ ਆ ਜਾ।
ਇਹਨਾਂ ਦੇ ਕਰਦੇ ਹੋ ਚੇਟਾਂ?
ਹਾਂ ਹਾਂ, ਜੇ ਘਰੇ ਜਾਂਦਾ ਹੁੰਦਾ ਇਹ ਘਰੇ ਮੈਂ ਉਦੋਂ ਜਾਂਦਾ ਜਦੋਂ ਇਹ ਨਹੀਂ ਹੁੰਦਾ, ਉਦੋਂ ਮੇਰੀ ਭਰਜਾਈ ਨੂੰ ਗੱਲਾਂ।
ਨਹੀਂ, ਐਂ ਦੱਸੋ ਵੀ ਤੁਸੀਂ ਐਨਕਾਂ ਕਾਲੀਆਂ ਲਾਈਆਂ।
ਇਹ ਐਨਕਾਂ ਇੱਕ ਤਾਂ ਮੈਂ ਫੇਰ ਉੱਥੇ ਚੁਟਕਲਾ ਆ ਗਿਆ।
ਹਾਂ।
ਇਹ ਵਿੱਚ ਮੇਰੀਆਂ ਭਰਜਾਈਆਂ ਕਹਿੰਦੀਆਂ ਵੀ ਤੇਰੇ ਸੋਹਣੀਆਂ ਲੱਗਦੀਆਂ ਨੇ।
ਅੱਛਾ।
ਹਾਂ।
ਹਾਂ, ਤੁਸੀਂ ਫਿਰ ਕਿੰਨੀ ਕੁ ਮਿਰਚ ਲਾਉਣੇ ਹੋ?
ਅਸੀਂ 5-5 ਕਿੱਲੇ ਮਿਰਚ ਦੇ ਲਾਉਂਦੇ ਹਾਂ ਜੀ।
ਅੱਛਾ।
3-3, 4-4 ਕਿੱਲੇ ਖਰਬੂਜਿਆਂ ਦੇ ਆਏ ਸਾਲ ਲਾਉਂਦੇ।
ਜਦੋਂ ਤੁਹਾਡੇ ਬਾਪੂ ਜਵਾਨੀ ਪਹਿਰਾ ਸੀ, ਉਦੋਂ ਤਾਂ ਪਸ਼ੂ ਚਾਰਦੇ ਵੀ ਹੁੰਦੇ ਸੀ ਲੋਕੀ, ਹਨਾ?
ਹਾਂ, ਚਾਰਦੇ ਰਹੇ ਹਾਂ ਜੀ, ਬਹੁਤ ਮਹੀਆਂ ਚਾਰੀਆਂ ਨੇ ਅਸੀਂ।
ਅੱਛਾ।
ਹਾਂ, ਵਾਹਣ ਵਿਹਲੇ ਹੁੰਦੇ ਬਹੁਤ ਜ਼ਿਆਦਾ।
ਠੀਕ ਆ, ਹੁਣ ਨਹੀਂ?
ਹੁਣ ਨਹੀਂ, ਇੱਥੋਂ ਛੱਡ ਦਿੰਦੇ, ਮਾਲ ਤੁਰਿਆ ਜਾਂਦਾ ਉਹ ਠੂਠੇ ਵਾਲੀ ਦਿੱਕਤ।
ਅੱਛਾ।
ਉਧਰ ਸੂਏ ਚ ਨਹਾ ਕੇ ਆਉਂਦੀਆਂ ਮਹੀਆਂ।
ਵਧੀਆ ਪੜ੍ਹ ਲੈਣੇ punjabi?
ਅਸੀਂ ਬਥੇਰੇ ਸਾਰਾ ਪੜ੍ਹ ਲੈਂਦੇ ਹਾਂ ਜੀ।
ਹੂੰ।
ਗੁਰੂ ਸਾਹਿਬ ਦੀ ਸਾਖੀ ਪੜ੍ਹ ਲੈਂਦੇ, ਸਾਰਾ ਕੁਝ ਕਾਪੀ ਆਈ ਜਾਂਦਾ।
ਤੇ ਤੁਹਾਡੇ ਕੋਲ ਉਹ ਝੋਲਾ ਜਿਹਾ ਕਿਹੜਾ ਹੁੰਦਾ ਸੀ ਉਦੋਂ?
ਉਦੋਂ ਜੀ ਆਹੀ ਹੁੰਦਾ ਸੀ, ਖੱਦਰ ਦਾ ਹੁੰਦਾ ਸੀ। ਆਹ ਇਸ ਦਾ ਬੋਰੀਆਂ ਵਾਲਾ ਵੀ ਹੈ ਨਹੀਂ ਸੀ, ਖੱਦਰ ਦਾ ਬੁੜੀਆਂ ਬਣਾ ਕੇ ਦਿੰਦੀਆਂ।
ਵੀ ਜਿਹੜੇ ਹੋਰ ਫੋਟੋਗ੍ਰਾਫ ਨੇ, ਉਹਨਾਂ ਬੰਨੀ ਤਾਂ ਗੋਡੀ ਲਾ ਕੇ ਖਿੱਚਣਗੇ।
ਹਾਂ।
ਤੇ ਸਾਡੇ ਬੰਨੀ ਮਾੜਾ ਮੋਟਾ ਜਿਹਾ ਕਰਕੇ ਚੱਲ।
ਤੂੰ ਫਿਰ ਕਹਿ ਦਿਆ ਕਰਨਾ ਬਾਪੂ ਵੀ ਆਹ ਧੱਕਾ ਨਾ ਕਰੋ।
ਉਦੋਂ ਐ ਨਹੀਂ ਬੋਲਦੇ ਵੀ ਇਹ ਬੋਲਦਾ।
ਇਸ ਟਾਈਮ ਤੇ ਮੈਂ ਮਾਲਵੇ ਦੇ ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਗਾ ਦੇ ਵਿੱਚ ਹਾਂ। ਇਸ ਤਰੀਕੇ ਦੇ ਦ੍ਰਿਸ਼ ਅੱਜ ਕੱਲ੍ਹ ਇਹਨਾਂ ਪਿੰਡਾਂ ਦੇ ਵਿੱਚ ਘੱਟ ਹੀ ਨਜ਼ਰ ਆਉਂਦੇ ਨੇ। ਪਹਿਲਾਂ ਆਮ ਤੌਰ ਤੇ ਹੁੰਦਾ ਸੀ, ਹਰ ਪਿੰਡ ਦੇ ਵਿੱਚ ਛੱਪੜ ਬਣੇ ਹੁੰਦੇ ਸੀ ਤੇ ਪਿੰਡਾਂ ਦੇ ਲੋਕ ਆਪਣੇ ਪਸ਼ੂਆਂ ਨੂੰ ਇਹਨਾਂ ਛੱਪੜਾਂ ਤੱਕ ਲੈ ਕੇ ਆਉਂਦੇ ਸੀ। ਪਰ ਸਮੇਂ ਨਾਲ ਬਹੁਤ ਕੁਝ ਬਦਲਿਆ। ਸਮੇਂ ਨੇ ਸੱਥਾਂ ਦੀ ਰੌਣਕ ਖੋਹੀ ਤੇ punjab ਦੀਆਂ ਜਿਹੜੀਆਂ ਇਹ ਰੌਣਕਾਂ, ਜਿੱਥੇ ਬਹੁਤ ਵੱਡੀ ਉਮਰ ਦੇ ਬਜ਼ੁਰਗ ਬੈਠਦੇ ਨੇ, ਆਪਣੇ ਤਜਰਬੇ ਸਾਂਝੇ ਕਰਦੇ ਨੇ, ਅੱਜ ਕੱਲ੍ਹ ਇਹ ਬਹੁਤ ਘੱਟ ਦੇਖਣ ਨੂੰ ਮਿਲਦਾ। ਤੇ ਅੱਜ ਮੈਂ ਭੈਣੀ ਬਾਗਾ ਪਿੰਡ ਦੇ ਵਿੱਚ ਸੀ ਤੇ ਮੈਂ ਸੋਚਿਆ ਇਹਨਾਂ ਬਜ਼ੁਰਗਾਂ ਨਾਲ ਇਹ ਪ੍ਰੋਗਰਾਮ ਜ਼ਰੂਰ ਰਿਕਾਰਡ ਕੀਤਾ ਜਾਵੇ। ਇਹਨਾਂ ਦੇ ਤਜਰਬੇ, ਇਹਨਾਂ ਦੀਆਂ ਗੱਲਾਂ, ਇਹਨਾਂ ਦੀ ਆਪ ਦੀ ਇੱਕ ਅਮੀਰੀ ਆ। ਗੱਲਬਾਤ ਬਾਪੂ ਹੁਣਿਆਂ ਦੇ ਨਾਲ ਕਰਦੇ ਆ। ਬਾਪੂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੈ? ਮੈਂ ਜਿਵੇਂ ਗੱਲ ਕੀਤੀ ਆ ਵੀ ਜਿਹੜਾ ਆਹ ਛੱਪੜਾਂ ਵਾਲਾ ਮਸਲਾ ਨਾ ਹੁਣ, ਇਹ ਪਿੰਡਾਂ 'ਚ ਮਿਲਦਾ ਨਹੀਂ।
ਹਾਂ, ਹਾਂ। ਹਾਂ, ਹਾਂ।
ਤੁਸੀਂ ਪਹਿਲਾਂ ਇਹ ਸੰਭਾਲ ਕੇ ਕਿਵੇਂ ਰੱਖਿਆ ਹੋਇਆ?
ਇਹ ਜੀ ਸੰਭਾਲ ਕੇ ਤਾਂ ਐਂ ਰੱਖਿਆ ਵੀ ਨਾਲੇ ਤਾਂ ਮੈਂਸ ਖੋਲਾ, ਨਾਲੇ ਬੁੜੇ ਠੇਰੇ ਦਾ ਇੱਥੇ ਟਾਈਮ ਲੰਘ ਜਾਂਦਾ।
ਹਾਂ।
ਹੈਂ, ਆ ਕੇ ਵੜ ਜਾਂਦੀਆਂ। ਆਹ ਘਾਟ ਬਣੇ ਨੇ ਦੋ, ਇੱਕ ਲੰਘਣ ਨੂੰ, ਇੱਕ ਉਹਨੂੰ।
ਠੀਕ ਹੈ।
ਮੋਟਰ ਲੱਗੀ ਆ, ਵਿੱਚ ਪਾਣੀ ਪਈ।
ਵੀ
ਨਾਲੇ ਇਹ ਆ ਬਾਪੂ ਵੀ ਬਹੁਤ ਪਿੰਡਾਂ 'ਚ ਤਾਂ ਗੰਦਾ ਪਾਣੀ ਪੈਣ ਲੱਗ ਗਿਆ ਨਾ, ਤੁਸੀਂ ਫਿਰ ਵੀ ਬਚਾ ਕੇ
ਜੀ, ਇਹ ਅੱਡ ਰੱਖਿਆ ਹੋਇਆ।
ਇਹਦਾ ਨਾਲ ਦਾ ਪਾਣੀ ਪਾਉਣਾ, ਨਾਲ ਤਾਂ ਮੈਸਾਂ ਦਾ ਸੀਨਾ ਠੰਡਾ ਹੋ ਜਾਂਦਾ।
ਹਾਂ।
ਤੇ ਆਪਣਾ ਸੂੰਦੀਆਂ ਛੇਤੀ ਨੇ।
ਹਾਂ।
ਜਦੋਂ ਅੰਦਰੋਂ ਟੈਂਪਰੇਚਰ।
ਸਹੀ ਆ। ਸਹੀ ਆ। ਤੇ ਤੁਸੀਂ ਵੀ ਨਾਲੇ ਝੇਡਾਂ ਝੇਡਾਂ ਚੰਗੀਆਂ ਕਰ ਲਾਂਦੇ ਹੋਵੋਗੇ?
ਹਾਂ ਜੀ, ਆਪ ਬਰਾਬਰ ਦੇ ਇੱਕੋ ਜਿਹਾ ਕਰੀ ਜਾਂਦੇ ਆ, ਮਨ ਖੁਸ਼ ਹੋ ਜਾਂਦਾ ਜਵਾਕ।
ਵਧੀਆ ਕਰਦੇ ਨੇ, ਹਾਂ। ਇੱਕ ਗੱਲ ਮੈਂ ਹੋਰ ਕਹਿਣਾ ਲਾਓ ਵੀ ਫੋਟੋ ਵਿਆਹਾਂ 'ਚ ਦੇਖਦੇ ਆ ਵੀ ਤੁਸੀਂ ਬੁੜੀਆਂ ਬੰਨੀ ਵਾਹ ਲਾਉਂਦੇ, ਮਾਸ ਤਾਂ ਸਾਡੇ ਬੰਦਿਆਂ ਦੇ ਵੀ ਉਹੀ ਹੈ।
ਅੱਜ ਸਾਰੇ ਬੰਦਿਆਂ ਤੇ ਲਾਇਆ ਹੋਇਆ।
ਹਾਂ, ਅੱਜ ਤਾਂ ਬੰਦਿਆਂ ਦੇ ਲਾਇਆ ਵੀ ਜਿਹੜੇ ਹੋਰ ਫੋਟੋਗ੍ਰਾਫ ਨੇ ਉਹਨਾਂ ਬੰਨੀ ਤਾਂ ਗੋਡੀ ਲਾ ਕੇ ਖਿੱਚਣਗੇ ਤੇ ਸਾਡੇ ਬੰਨੀ ਮਾੜਾ ਮੋਟਾ ਜਿਹਾ ਕਰਕੇ ਚੱਲ।
ਤੂੰ ਫਿਰ ਕਹਿ ਦਿਆ ਕਰਨਾ ਬਾਪੂ ਵੀ ਆਹ ਧੱਕਾ ਨਾ ਕਰੋ।
ਉਦੋਂ ਐ ਨਹੀਂ ਬੋਲਦਾ ਵੀ ਇਹ ਬੋਲਦਾ। ਹਾਂ, ਠੀਕ ਹੈ ਜੀ।
ਹੋਰ ਬਾਪੂ ਕੀ ਹਾਲ ਨੇ?
ਠੀਕ ਹੈ, ਠੀਕ ਹੈ ਜੀ, ਵਧੀਆ।
ਰੋਜ਼ ਲੈ ਕੇ ਆਉਣੇ ਮੱਝਾਂ?
ਹਾਂ, ਮੱਝਾਂ ਰੋਜ਼ ਆਉਂਦੀਆਂ ਨੇ ਇੱਥੇ ਜੀ ਟੋਬੇ ਤੇ।
ਠੀਕ ਹੈ।
ਇਹ ਟੋਬਾ ਪੱਟਿਆ ਮੈਂ, ਇਹਦੇ 'ਚ ਗੰਦਾ ਪਾਣੀ ਕੋਈ ਨਹੀਂ ਪੈਂਦਾ ਜੀ, ਵਧੀਆ ਪਾਣੀ ਸਾਫ਼, ਮੋਟਰ ਲੱਗੀ ਹੋਈ ਆ, ਸਾਰਾ ਨਗਰ ਹੀ ਨਵਾਉਂਦਾ ਇੱਥੇ।
ਜਦੋਂ ਨਾ ਅਸੀਂ ਬਹੁਤ ਸਾਰੇ ਪਿੰਡਾਂ 'ਚ ਜਾਂਦੇ ਹਾਂ, ਖਾਸ ਤੌਰ ਤੇ ਜਿਹੜੇ ਪਟਿਆਲਾ ਜ਼ਿਲ੍ਹੇ ਦੇ ਪਿੰਡ ਨੇ ਜਾਂ ਹੋਰ, ਉੱਥੇ ਤੁਹਾਨੂੰ ਬੰਦਾ ਨਹੀਂ ਅੱਜ ਕੱਲ੍ਹ ਮਿਲਦਾ, ਨਾ ਹੀ ਐ ਰੌਣਕ ਮਿਲਦੀ ਆ, ਪਰ ਇਹ ਫਿਰ ਵੀ ਆਹ ਪਿੰਡਾਂ 'ਚ।
ਸਾਡੇ ਸਾਰੇ ਪੱਤੀਆਂ 'ਚ ਟੋਬੇ ਨੇ ਜੀ, ਗੰਦਾ ਪਾਣੀ ਉੱਧਰ ਆ ਉਹ ਟੋਬ 'ਚ, ਇੱਥੇ ਵਧੀਆ ਪਾਣੀ ਆ, ਸਾਫ਼ ਪਾਣੀ 'ਚ ਵਹਾਉਣੇ ਮਾਲ। ਰੋਜ਼ ਇੱਥੇ ਮਾਲ ਆਉਂਦਾ, ਤੜਕੇ ਹੱਥ ਨੇ ਆਉਂਦਾ ਜੀ।
ਕਿੰਨੇ ਘੰਟੇ ਲੈ ਕੇ ਆਉਣੇ ਪਸ਼ੂ ਫਿਰ?
ਇੱਥੇ 2 ਘੰਟੇ ਹੁਣ ਆਉਂਦਾ ਜੀ, ਘੰਟਾ 2 ਘੰਟੇ ਤੜਕੇ ਆਉਂਦਾ।
ਠੀਕ ਆ। ਮੈਨੂੰ ਐ ਲੱਗਦਾ ਵੀ ਬਾਪੂ ਇਹ ਜ਼ਿਆਦਾ ਟਿੱਚਰਾਂ ਨਹੀਂ ਕਰਦਾ ਸਾਰਿਆਂ ਨੂੰ।
ਹਾਂ।
ਹਾਂ ਜੀ, ਹੱਸਣ ਖੇਡਣ ਦਾ ਸੋਹ ਆ ਜਾ, ਟਾਈਮ ਪਾਸ ਹੋ ਜਾਂਦਾ ਜੀ।
ਬਾਪੂ ਝੇਡਾਂ ਕਰਦੇ ਨੇ।
ਹਾਂ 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 ਹਾਂ
ਨਹੀਂ, ਹੁਣ ਪੰਜੀਰੀ ਪੰਜੂਰੀ ਲਾਉਂਦੇ ਨਹੀਂ ਜਵਾਕ, ਪਹਿਲਾਂ ਲਾਤੀ ਸੀ ਵੋਟਾਂ 'ਚ।
ਉਹਦਾ ਆਹ ਆ ਮਾਂ ਲੰਘ ਜਾਂਦੇ ਕੀ ਸੁਣਨਾ ਜਾਵੇ।
ਹੋਰ ਸੁਣਾਓ ਫਿਰ ਬਾਪੂ, ਤੁਹਾਡੀ ਕਿੰਨੀ ਉਮਰ ਹੋ ਗਈ?
ਦੋ ਘੱਟ 60 ਸਾਲ ਦੀ ਹੋ ਗਈ।
ਦੋ ਘੱਟ 58 ਸਾਲ ਦੀ ਹੋ ਗਈ।
58 ਸਾਲ ਦੀ ਹੋ ਗਈ।
ਜਦੋਂ ਨਾ ਆਪਾਂ ਗੱਲਬਾਤ ਕਰਦੇ ਹਾਂ, ਸਮਾਂ ਬਹੁਤ ਤੇਜ਼ੀ ਨਾਲ ਬਦਲਿਆ।
ਬਹੁਤ ਛੇਤੀ ਬਦਲ ਗਿਆ ਜੀ, ਕੁਝ ਵੀ ਨਹੀਂ ਸੀ ਪਹਿਲਾਂ ਤਾਂ ਇੱਥੇ।
ਨਹੀਂ, ਇੱਕ ਇਹ ਦੱਸੋ ਵੀ ਜਿਹੜਾ ਤੁਹਾਡੇ ਪਿੰਡਾਂ 'ਚ ਕਿੰਨਾ ਕੁ ਫਰਕ ਆ? ਅੱਗੇ ਤਾਂ ਬਹੁਤ ਪਿੰਡ ਮੰਨ ਲਓ ਹੁਣ ਜੁੜ ਕੇ ਭਾਵੇਂ ਬੈਠੇ ਹੋ, ਪਹਿਲਾਂ ਇਦੋਂ ਵੱਡੀ ਗਿਣਤੀ ਹੁੰਦੀ ਸੀ, ਤੁਹਾਡੇ ਪਿੰਡਾਂ 'ਚ ਵੀ ਕੋਈ ਫਰਕ ਪਿਆਗਾ?
ਸਾਡੇ ਵੀ ਬਹੁਤ ਫਰਕ ਪੈ ਗਿਆ। ਊਂ ਇੱਥੇ ਧਰਤੀ ਜਣੇ ਹਲਕੀ ਜ਼ਿਆਦਾ ਥੋੜੀ ਜੀ, ਇੱਥੇ ਲੋਕ ਹਜੇ ਕੰਮ ਬਹੁਤ ਕਰੀ ਜਾਂਦੇ ਨੇ ਇਹ ਪਿੰਡਾਂ 'ਚ। ਸਬਜ਼ੀ ਸੂਜੀ ਦਾ ਵੀ ਪਿੰਡ ਬਹੁਤ ਵੱਡਾ ਕੇ ਇੱਥੇ ਕਰਦੇ ਨੇ। ਸ਼ਿਮਲਾ ਮਿਰਚ ਲੱਗਦੀ ਹੈ, ਖਰਬੂਜਾ ਲੱਗਦਾ।
ਅੱਛਾ।
ਜਣੇ ਇੱਥੇ ਮਿਹਨਤੀ ਲੋਕ ਨੇ ਇਹ ਪਿੰਡ।
ਤੁਹਾਡੇ ਪਿੰਡ ਬਾਰੇ ਮੰਨਿਆ ਦਾ ਵੀ ਸ਼ਿਮਲਾ ਮਿਰਚ ਬਹੁਤ ਹੁੰਦੀ ਆ?
ਬਹੁਤ ਹੁੰਦੀ ਹੈ ਜੀ ਇੱਥੇ।
ਅੱਛਾ।
ਬਹੁਤ ਲੱਗਦੀ ਹੈ ਸ਼ਿਮਲਾ ਮਿਰਚ, ਖਰਬੂਜਾ ਬਹੁਤ ਲੱਗਦਾ, ਤਿਆਰ ਕਰਦਾ ਪਿੰਡ।
ਠੀਕ ਆ।
ਹੋਰ ਆਈਟਮਾਂ, ਹੋਰ ਕੱਦੂ ਜਾਂ ਹੋਰ ਤੋਰੀ, ਇਹ ਚੀਜ਼ਾਂ ਬਹੁਤ ਹੁੰਦੀਆਂ।
ਤੁਸੀਂ ਲਾਉਣੇ ਹੋ ਸ਼ਿਮਲਾ ਮਿਰਚ?
ਹਾਂ ਜੀ, ਅਸੀਂ ਲਾਉਣੇ ਆ।
ਕਿਵੇਂ ਦਾ ਫਿਰ, ਕਿੰਨੀ ਕੁ ਆਮਦਨ ਚੰਗੀ ਹੋ ਜਾਂਦੀ ਹੈ ਸ਼ਿਮਲਾ ਮਿਰਚ?
ਵਧੀਆ ਹੋ ਜਾਂਦੀ ਹੈ ਜੀ।
ਅੱਛਾ।
ਹਾਂ।
ਠੀਕ ਆ। ਤੇ ਮਿਹਨਤ ਕਿੰਨੀ ਕੁ ਆ?
ਮਿਹਨਤ ਤਾਂ ਹੁੰਦੀ ਹੈ ਜੀ, ਉਹ ਤੇ ਕਈ ਮਹੀਨਿਆਂ ਦੀ ਮਿਹਨਤ ਹੈ, 6-7 ਮਹੀਨਿਆਂ ਦੀ ਹੈ।
ਅੱਛਾ।
6-7 ਮਹੀਨਿਆਂ ਦੀ ਖਰਬੂਜੇ ਤੇ ਮਿਹਨਤ ਹੈ ਜੀ।
ਇੱਕ ਐਂ ਦੱਸੋ ਵੀ ਕਹਿੰਦੇ ਰੇਹ ਬਾਹਲਾ ਪਾਉਂਦੇ ਆ ਮਿਰਚਾਂ 'ਚ, ਕਿ ਐਵੇਂ ਕਹਿ ਦਿੰਦੇ?
ਨਹੀਂ, ਇੰਨੀ ਜ਼ਿਆਦਾ ਨਹੀਂ ਪੈਂਦੀ, ਉਹ ਜ਼ਿਆਦਾ ਉਹ ਕਹਿ ਦਿੰਦੇ ਨੇ।
ਅੱਛਾ।
ਐਂ ਤਾਂ ਪੈਂਦੀ ਹੈ, ਪੰਜ ਚਾਰ ਬੋਰੀਆਂ ਦਾ ਸੱਤ ਛੇ ਪੈ ਜਾਂਦੀ। ਐਂ ਤਾਂ ਪੈ ਜਾਂਦੀ ਰੇਹ ਤਾਂ, ਫਿਰ ਚੱਲ ਜਾਂਦੀ ਮਿਰਚ।
ਤੇ ਫਿਰ ਇਹ ਵੇਚਦੇ ਕਿੱਥੇ ਹੋ ਜ਼ਿਆਦਾ?
ਇੱਥੇ ਵਪਾਰੀ ਬਹੁਤ ਆਉਂਦਾ ਜੀ ਪਿੰਡ।
ਠੀਕ ਹੈ।
ਆਪ ਹੀ ਲੈ ਜਾਂਦੇ ਨੇ ਟਰੱਕ ਭਰ ਕੇ ਵੱਡੇ ਘੋੜੇ ਇੱਥੋਂ ਜੀ।
ਠੀਕ ਆ। ਮੰਨ ਲਓ ਮੰਡੀ ਕਰਨ ਦਾ ਕੋਈ ਬਾਹਲੀ ਦਿੱਕਤ?
ਮੰਡੀ ਨਹੀਂ ਹੁਣ ਜਾਂਦਾ ਜੀ, ਅੱਗੇ ਮਲੇਰਕੋਟਲੇ ਜਾਂਦੇ ਨੇ ਆ, ਇੱਥੇ ਹੀ ਭਰ ਕੇ ਲੈ ਜਾਂਦੇ ਹੁਣ ਇਹ ਟਾਈਮ।
ਚੰਗਾ ਜੀ, ਮੈਸਾਂ ਜਾਂਦੀਆਂ ਨੇ।
ਅੱਛਾ, ਚੱਲਿਓ, ਡਿਊਟੀ ਖਤਮ?
ਹਾਂ, ਆਪਣਾ ਘਰ ਨਹਿਰ ਕੋਲੇ ਆ, ਜੇ ਕਿਤੇ ਆਉਂਦੇ ਜਾਂਦੇ।
ਠੀਕ ਹੈ।
ਮੇਰਾ ਨਾਂ ਹਾਂ ਹਾਂ, ਬਸ ਜਾਂਦੇ ਮੈਂ।
ਹੁਣ ਡਿਊਟੀ ਖਤਮ ਹੋ ਗਈ? ਠੀਕ ਹੈ, ਠੀਕ ਹੈ।
ਠੀਕ ਠਾਕ।
ਚੜ੍ਹਦੀ ਕਲਾ।
ਚਾਹ ਪਾਣੀ ਪੀਣੇ ਤਾਂ ਆ ਜਾਓ ਘਰੇ।
ਨਹੀਂ ਨਹੀਂ, ਬਸ ਮਿਹਰਬਾਨੀ।
ਇੱਕ ਉਹ ਗਿਆਨੀ ਨਹੀਂ ਖਿੱਚਦੇ, ਉਹ ਆਪਣਾ ਗੁਰਦੁਆਰੇ।
ਨਹੀਂ, ਐਂ ਦੱਸੋ ਵੀ ਤੁਸੀਂ ਐਨਕਾਂ ਕਾਲੀਆਂ ਲਾਈਆਂ।
ਇਹ ਐਨਕਾਂ ਇੱਕ ਤਾਂ ਮੈਂ ਫੇਰ ਉੱਥੇ ਚੁਟਕਲਾ ਆ ਗਿਆ।
ਹਾਂ।
ਇਹ ਵਿੱਚ ਮੇਰੀਆਂ ਭਰਜਾਈਆਂ ਕਹਿੰਦੀਆਂ ਵੀ ਤੇਰੇ ਸੋਹਣੀਆਂ ਲੱਗਦੀਆਂ ਨੇ।
ਅੱਛਾ।
ਹਾਂ।
ਹਾਂ।
ਅੱਛਾ, ਇੱਕ ਥੋੜ੍ਹੀ ਜਿਹੀ ਇੱਧਰੋਂ ਨਿਗਾਹ ਕਰਾਈ ਸੀ, ਜਿਹੜੀ ਇਹ ਮੈਂਸ ਹੈ, ਮੱਝ ਛੱਡ ਦੇ ਖੋਲ੍ਹਦੇ ਆ, ਇਹ ਪੂਛ ਇਹੀ ਜਿਹੀ ਮਾਰਦੀ ਆ, ਅੱਖ 'ਚ ਡਾਂਗ ਵਾਂਗੂ।
ਹਾਂ। ਅੱਛਾ।
ਹਾਂ, ਉਹ ਬਚਾਅ ਕਰਦੀ ਆ ਇਹ।
ਕਿਤੇ ਭਰਜਾਈਆਂ ਤੇਰੇ ਮਗਰ ਨਹੀਂ ਪੈਂਦੀਆਂ ਬਾਪੂ, ਜਿਵੇਂ ਝੇਡਾਂ ਕਰਦਾ?
ਨਾ, ਮਗਰ ਨਹੀਂ, ਉਹ ਐ ਨਹੀਂ ਮਗਰ ਪੈਂਦੀਆਂ, ਮੈਂ ਹੱਸਣ ਵਾਲੀ ਗੱਲ ਕਰਦਾ।
ਹਾਂ।
ਉਹ ਦੂਜਾ ਨਹੀਂ ਆਪਣਾ।
ਹੁਣ ਜ਼ਮਾਨਾ ਹੈ ਨਹੀਂ ਨਾ, ਪਹਿਲਾਂ ਝੇਡਾਂ ਚੰਗੀਆਂ ਕਰਦਾ।
ਜੀ ਵੋਟਾਂ ਆ ਗਈਆਂ ਐਮਐਲਏ ਦੀਆਂ, ਉਦੋਂ ਜਮੀ ਤੋੜ।
ਉਹਦਾ ਇਹ ਐਂ ਕਰਦੇ ਆ, ਇਹ ਹਰੇਕ ਨੂੰ ਨਹੀਂ ਕਰਦੇ, ਜਿਹੜਾ ਜਿੱਥੇ ਮੱਤ ਮਿਲਦੀ ਆ ਸਾਡੇ ਲਾਣੇ ਦਾ ਬੰਦਾ ਹੋਰ, ਹਰੇਕ ਨੂੰ ਨਹੀਂ।
ਇਹਨਾਂ ਦੇ ਕਰਦੇ ਹੋ ਝੇਡਾਂ?
ਹਾਂ, ਜੇ ਘਰੇ ਜਾਂਦਾ ਹੁੰਦਾ।
ਹਾਂ। ਕਿੰਨੇ ਕੁ ਦਿਨਾਂ ਤੋਂ?
ਉਹ ਚਾਚਾ
ਖਾਸੇ ਦਿਨਾਂ ਤੋਂ ਜਾਂਦਾ। ਹਾਂ।
ਰੋਜ਼ ਦੇ।
ਇਹ ਘਰੇ ਮੈਂ ਉਦੋਂ ਜਾਂਦਾ ਜਦੋਂ ਇਹ ਨਹੀਂ ਹੁੰਦਾ, ਉਦੋਂ ਮੇਰੀ ਭਰਜਾਈ ਨੂੰ ਗੱਲਾਂ।
ਝੇਡਾਂ ਤਾਂ ਬਾਪੂ ਚੰਗੀਆਂ ਕਰ ਲੈਂਦਾ ਨਾ, ਝੇਡਾਂ ਤਾਂ ਬਾਪੂ ਚੰਗੀਆਂ ਕਰ ਲੈਂਦਾ।
ਜਾਂਦਾ ਰਹਿਣਾ ਜੀ।
ਊਂ ਵੈਸੇ ਆਏਂ ਆ ਬਾਪੂ, ਹੱਸਣਾ ਖੇਡਣਾ ਹੀ ਆ ਇੱਥੇ।
ਹਾਂ, ਹੈ ਹੱਸਣਾ ਖੇਡਣਾ।
ਜ਼ਿੰਦਗੀ ਹੈ, ਜੇ ਹੱਸਦੇ ਖੇਡਦੇ ਹੋ ਠੀਕ ਆ, ਨਹੀਂ ਕਾਹਦੀ ਜ਼ਿੰਦਗੀ ਆ।
ਨਹੀਂ, ਬਹੁਤ ਠੀਕ ਆ ਜੀ ਛੱਪੜ ਦਾ ਇੱਥੇ ਕੰਮ। ਸਾਡੇ ਸਾਰੀਆਂ ਪੱਤੀਆਂ 'ਚ ਹੀ ਟੋਭੇ ਨੇ। ਵਧੀਆ ਪਾਣੀ ਆ।
ਕੋਲੇ ਟੋਭੇ ਨੇ।
ਟੋਭਾ ਕੋਈ।
ਵਧੀਆ ਟੋਭਾ ਪੱਟਿਆ ਹੁਣ।
ਆ ਕੈਮਰੇ 'ਚ ਆਜੂ।
ਇਹਦੇ ਵੇਲੇ ਆਪਣੇ ਉਹ ਜਿਹੜਾ ਉਹ ਬਣਿਆ ਵਾਲੀਬਾਲ ਵਾਲਾ।
ਠੀਕ ਹੈ।
ਉੱਥੇ ਟੋਭਾ ਬਹੁਤ ਵੱਡਾ, ਇੱਕ ਟੈਲੀਗ੍ਰਾਮ ਕੋਲੇ ਆ। ਤਿੰਨੇ ਟੋਭਿਆਂ 'ਚ ਬੰਦੇ ਇਸ ਵਕਤ।
ਇੱਥੇ ਇੰਨੇ ਕੁ ਬੰਦੇ ਹੁੰਦੇ ਹੋ ਕਿ ਹੋਰ ਵੀ ਆਉਂਦੇ ਨੇ?
ਵਧ ਜਾਂਦੇ ਨੇ, ਤੜਕੇ ਵਧ ਜਾਂਦੇ ਨੇ।
ਠੀਕ ਆ।
ਹਾਂ, ਕੁਝ ਮੈਸਾਂ ਲੈ ਕੇ ਵਗ ਗਏ।
ਇਹ ਵੀ ਮੰਨਿਆ ਜਾਂਦਾ ਵੀ ਜਿਹੜਾ ਛੱਪੜਾਂ 'ਚ ਜੇ ਮੱਝਾਂ ਆਉਂਦੀਆਂ ਸੂਣ ਵੇਲੇ ਜਾਂ ਵੈਸੇ ਵੀ ਤੰਦਰੁਸਤ ਰਹਿੰਦੀਆਂ।
ਹਾਂ, ਵਧੀਆ ਆ, ਲੇਟਾਂ ਲੂਟਾਂ ਮਾਰੀ ਜਾਂਦੀਆਂ, ਜੇ ਕੋਈ ਦਰਦ ਫਰਦ ਹੁੰਦਾ, ਸਾਰਾ ਲੋਟ ਹੋ ਜਾਂਦਾ ਇਹਦੇ ਨਾਲ।
ਜਿਹੜੀ ਮੋਟਰ ਆਈ, ਉਹ ਤਾਂ ਊਂ ਛਿੱਟਾਂ ਮਾਰਦੇ ਆ। ਇਹਦਾ ਮੌਜ ਨਾਲ ਐਂ ਘੁਲ ਕੇ, ਜਿਵੇਂ ਆਪਾਂ ਟੋਭੇ 'ਚ ਅਸੀਂ ਨਿੱਕੇ ਨਿੱਕੇ ਜਵਾਕ, ਜਿਹੜੀ ਆਹ ਤਾਂ ਤਾਹਾਂ ਤੋਂ ਆ ਬੋਹੜ ਹੁੰਦੇ ਵੱਡੇ ਵੱਡੇ, ਛਾਲਾਂ ਮਾਰਦੇ ਹੁੰਦੇ ਤਾਹਾਂ ਤੋਂ।
ਠੀਕ ਆ।
ਆਹ ਤਾਂ ਬਹੁਤ ਵੱਡੀ ਨਿੱਤਰਿਆ ਬਣੀ ਸੀ, ਆਹ ਤਾਂ ਪਿੱਛੋਂ ਪੱਟੇ। ਜੇ ਛੋਟੇ ਜਵਾਕ 'ਚ।
ਹੁਣ ਤਾਂ ਜਵਾਕ ਕਿੱਥੇ ਆਉਂਦੇ ਆ ਛੱਪੜਾਂ 'ਚ?
ਹਾਂ, ਨਾ ਹੁਣ ਤਾਂ ਗੰਦੇ ਪਾਣੀ ਪੈਣ ਲੱਗ ਗਏ।
ਹੁਣ ਤਾਂ ਨਾਲੀਆਂ ਦੇ ਪਾਣੀ ਪੈਂਦੇ ਨੇ ਜੀ, ਪਹਿਲਾਂ ਨਾਲੀਆਂ ਦੇ ਪਾਣੀ ਨਹੀਂ ਪੈਂਦੇ ਸੀ, ਤਾਂਹੀਓ ਇਹ ਅੱਡ ਪੱਟਿਆ ਟੋਭਾ।
ਇੱਕ ਬਾਪੂ ਇਹ ਦੱਸਿਓ ਵੀ ਨਾਲੀਆਂ ਦੇ ਪਾਣੀ ਜਿਹੜੇ ਹੁੰਦੇ ਸੀ ਪਹਿਲਾਂ, ਘਰਾਂ ਦਾ ਪਾਣੀ ਤਾਂ ਉਦੋਂ ਵੀ ਸੀ, ਵਰਤਦੇ ਉਦੋਂ ਵੀ ਸੀ, ਫਿਰ ਉਦੋਂ ਪਾਣੀ ਦਾ ਕੀ ਹੱਲ ਕਰਦੇ ਸੀ?
ਥੋੜ੍ਹਾ ਪਾਣੀ ਸੀ, ਇੰਨਾ ਪਾਣੀ ਨਹੀਂ ਸੀ। ਹੁਣ ਮੋਟਰਾਂ ਲੱਗ ਗਈਆਂ, ਉਹ ਤਾਂ ਪਿੱਛੇ ਹੀ ਖੜ ਜਾਂਦਾ।
ਹੁਣ ਤਾਂ ਇੱਕ ਬੁੜੀ ਹੈ।
ਹੁਣ ਤਾਂ ਇੱਥੇ ਪਾਣੀ 'ਚ
ਅੱਗੇ ਇੱਕ ਬਾਲਟੀ ਮੰਜਾ ਟੇਢਾ ਕਰਕੇ ਨਹਾ ਲੈਂਦੀ ਸੀਗੀ।
ਅੱਛਾ।
ਉੱਥੇ ਹੀ ਵਿਹੜੇ 'ਚ ਹੀ ਛਿੜਕਿਆ ਜਾਂਦਾ।
ਹਾਂ।
ਹੁਣ ਪਾਣੀ ਤਾਂ ਤਾਂ ਆਉਂਦਾ, ਹੁਣ ਪਾਣੀ ਉਹ ਨਹਾਉਂਦੀਆਂ ਪੱਕੇ ਥਾਂ, ਨਾਲੀਆਂ ਬਣੀਆਂ ਗੌਰਮੈਂਟ ਦੀਆਂ, ਇੱਥੇ ਬੋਰ ਜਿੰਨਾ ਪਾਣੀ ਆਈ ਜਾਂਦਾ।
ਹੋ ਤਾਂ ਔਖਾ ਗਿਆ ਹਨਾ ਕੰਮ?
ਔਖਾ ਹੋ ਗਿਆ। ਨਹੀਂ, ਉਹ ਉੱਥੋਂ ਤੇ ਹੀ ਭਰ ਜੇ ਗੱਲ ਕਰਾਂ, ਸਾਡੇ 24-25 ਕਿੱਲੇ ਵਾਹਣ ਦੇ ਰਮ ਜਾਂਦੇ ਨੇ।
ਠੀਕ ਹੈ।
ਇਹਦੇ ਨਾਲ ਆਹ ਦੋ ਥਾਈਂ ਕਲੋਸ ਕਰਤਾ ਪਾਣੀ।
ਠੀਕ ਹੈ।
ਹੈਂ? ਮੋਟਰ ਚੱਕੀ ਜਾਂਦੀ ਆ, ਰਿਜ਼ਰਵ ਲਾ ਤੀ ਪੱਤੀ ਨੇ।
ਨਹੀਂ ਫਿਰ ਲੜਾਈਆਂ ਦਾ।
ਕਿੰਨੀਆਂ ਪੱਤੀਆਂ ਤੁਹਾਡੇ?
ਸਾਡੇ ਪੱਤੀਆਂ ਆਹ ਲਾਲਾ ਪੱਤੀ ਤਾਂ ਅੱਧ 'ਚ ਰਹਿ ਗਈ ਜੀ, ਚਾਰ ਤਿੰਨ ਪੱਤੀਆਂ ਦੂਜੀਆਂ ਅੱਡ ਰਹਿ ਗਈਆਂ। ਸਾਹੋ ਪੱਤੀ, ਢਿੱਲੋਂ ਪੱਤੀ।
ਠੀਕ ਹੈ।
ਤੇ ਰਾਠੀ ਪੱਤੀ।
ਸਰਪੰਚ ਇੱਕੋ ਬਣਦਾ ਬਾਪੂ?
ਸਰਪੰਚ ਇੱਕੋ ਹੀ ਬਣਦਾ ਇੱਥੇ ਸਾਰੀਆਂ ਪੱਤੀਆਂ ਦਾ।
ਠੀਕ ਆ, ਠੀਕ ਆ। ਤੇ ਮੰਨ ਲਓ ਫਿਰ ਆਪਣਾ ਕੀ ਕਹਿੰਦੇ ਹੁੰਦੇ ਆ, ਉਹ ਨਗਰ ਪੰਚਾਇਤ ਪਿੰਡਾਂ, ਵੱਡੇ ਪਿੰਡਾਂ 'ਚ ਬਣਾਈ, ਉਹ ਤਾਂ ਨਹੀਂ ਸੀ ਬਣੀ?
ਉਹ ਨਹੀਂ, ਇਹ ਦੂਰ ਆ ਥੋੜੀ ਜਿਹੀ, ਬਣ ਜੂ, ਮਾਨਸਾ ਦੇ ਲਵੀ ਲੱਗ ਗਿਆ ਪਿੰਡ। ਠੂਠਿਆਂ ਵਾਲੀ ਤਾਂ ਆ ਗਈ ਪਿੱਛੇ, ਭੈਣੀ ਬਾਗਾ ਵੀ 10 ਕਿਲੋਮੀਟਰ ਹੀ ਪੈਂਦਾ ਹੈ।
ਹਾਂ, ਨੇੜੇ ਹੀ ਆ।
ਉਹ ਪੈ ਜੂਗਾ ਇਹ ਥੋੜੇ ਚਿਰ 'ਚ ਹੀ। ਫਿਰ ਇੱਥੇ ਸਰਪੰਚੀ ਚ ਪੈ ਜੂਗਾ।
ਸ਼ਹਿਰ ਦਾ ਫਾਇਦਾ ਤਾਂ ਹੈਗਾ ਨੇੜੇ।
ਵਾਧੂ ਫਾਇਦਾ ਜੀ, ਜਦੋਂ ਮਰਜ਼ੀ ਸਬਜ਼ੀ ਲੈ ਕੇ ਤੋੜ ਕੇ ਵੇਚ ਕੇ ਆਉਂਦੇ ਉੱਥੇ ਜਦੋਂ।
ਠੀਕ ਆ।
ਵਾਧੂ ਹੁੰਦੀ ਹੈ।
ਤੁਸੀਂ ਲਾਉਂਦੇ ਹੋ ਸਬਜ਼ੀ?
ਸਬਜ਼ੀ ਹੁਣ ਤੱਕ ਲਾਉਂਦੇ ਰਹੇ ਹਾਂ ਜੀ, ਹੁਣ ਐਤਕੀ ਹਟ ਗਏ ਆਹ, ਹੁਣ ਗਰਮੀ ਵੱਧ ਪੈਣ ਲੱਗ ਗਈ।
ਅੱਛਾ।
ਇੱਥੇ ਹੀ ਲਾਉਂਦਾ ਰਿਹਾ ਮੈਂ ਨਹੀਂ।
ਅੱਛਾ, ਆਹ ਨਿਆਈ ਦੇ ਜ਼ਮੀਨ ਆ ਸਾਰੀ ਹੈ?
ਹਾਂ, ਇਹ ਸਾਰੀ ਬਜੀ ਪੀ ਜਾਂਦੇ, ਇੱਥੇ ਸਬਜ਼ੀ ਵਾਧੂ ਹੁੰਦੀ ਹੈ ਜੀ। ਐਸੇ ਮੋਟਰ ਤੇ ਹੀ ਪਾਣੀ ਜਾਂਦਾ ਇਹਦੇ 'ਚ।
ਠੀਕ ਆ, ਠੀਕ ਆ।
ਹਾਂ, ਤਾਂ ਹੀ ਤਾਂ ਕਹਿੰਦਾ ਵਾਧੂ ਸੁੱਖ ਇਹਦਾ ਤਾਂ।
ਆਹ ਥੜੇ ਹੁੰਦੇ ਤਾਂ ਨਜ਼ਾਰੇਦਾਰ ਆ।
ਹਾਂ ਜੀ, ਮੌਜ ਨਾਲ ਬੈਠੇ ਆ ਜੀ, ਹਵਾ ਲੱਗੀ ਜਾਂਦੀ।
ਅਸੀਂ ਤਾਂ ਕਹਿੰਦੇ ਇਹ ਤਾਂ ਸਾਡੇ ਵਾਹ ਪਾਣੀ ਤਾਂ ਐ ਸਮੀ ਜਾਂਦਾ ਜੀ, ਵਾਹਣ ਦੇ 21 22 ਕਿੱਲੇ ਆਹ ਵਿਹੜੇ ਦੇ ਨੇ ਇੱਧਰ ਲਾਲਾ ਪੱਤੀ ਦੇ। ਇਹਦੇ 'ਚ ਸਾਰੇ ਚੱਕ ਕੇ ਮੋਟਰ ਨਾਲ ਪਾਈਦਾ, ਨਹੀਂ ਤਾਂ ਫਿਰ ਇੱਥੇ ਪਾਣੀ ਨਾਲੀਆਂ ਵਾਲਾ ਤਾਂ ਸਮਝਦਾ ਹੀ ਨਹੀਂ ਸੱਤ।
ਤੁਹਾਨੂੰ ਕੀ ਲੱਗਦਾ ਬਾਪੂ, ਜਿਹੜੇ ਜਿਵੇਂ ਆਹ ਮੁੰਡਾ ਬੈਠਾ, ਇਹ ਜਿਵੇਂ ਵੱਡੀ ਉਮਰ ਹੋਊ, ਇਹਨਾਂ ਨੇ ਤਾਂ ਕਿਹੜਾ ਸੱਥਾਂ 'ਚ ਬੈਠਣਾ ਹਨਾ, ਸਮਾਂ ਬਦਲ।
ਕਿਹੜਾ ਮਈਆਂ ਰੱਖਣੀਆਂ ਨੇ ਜੀ, ਇਹ ਤਾਂ ਅਸੀਂ ਪਾਲੀ ਜਾਂਦੇ ਹਾਂ ਬਸ। ਇਹਨਾਂ ਨੇ ਖੋਲੇ ਕਿਹੜੇ ਰੱਖਣੇ ਨੇ?
ਹੁਣ ਤਾਂ ਕਹਿ ਜਾਂਦੇ ਆ ਵੀ ਮੁਸ਼ਕ ਆਉਂਦਾ, ਗੋਹਾ ਨਹੀਂ ਸਿੱਟਿਆ।
ਗੋਹਾ ਨਹੀਂ ਕੋਈ ਛਿੜਦਾ ਹੈਂ? ਅਸੀਂ ਲੱਲਾ ਲੱਲਾ ਕਰਕੇ ਰੱਖਦੇ ਹਾਂ ਪੰਜ ਸੱਤ ਪਸ਼ੂ।
ਚਾਰਾਂ ਨੂੰ ਜੋ
ਮਈਆਂ ਰੱਖਦੇ ਹਾਂ, ਦੁੱਧ ਲੱਸੀ ਵੀ ਆਮ ਰਹਿੰਦਾ ਜੀ।
ਤੇ ਸਿਹਤ ਵੀ ਥੋੜੀ ਚੰਗੀ ਪਈ ਆ।
ਹਾਂ ਨਾ, ਠੀਕ ਆ। ਬਿਮਾਰੀ ਤੋਂ ਬਚੇ ਕੰਮ ਕਰਦੇ ਆ ਜੀ ਸਾਰਾ।
ਕੰਮ ਕਰਦੇ ਆ, ਸਹੀ ਆ। ਹੁਣ ਤਾਂ ਬਾਪੂ ਕਹਿ ਜਾਂਦੇ ਆ ਵੀ 2 ਕਿਲੋ ਦੁੱਧ ਮੁੱਲ ਲਿਆਓ, ਐਵੇਂ ਖੋਲਿਆਂ ਤੋਂ।
ਉਹ ਦੁੱਧ ਵੀ ਸਹੀ ਮਿਲਦਾ ਜੀ ਫਿਰ ਉਹ। ਉਹ ਡੁਪਲੀਕੇਟ ਆ, ਸਰਕਾਰ ਨਹੀਂ ਫੜ ਰਹੀ ਉਹ ਦੁੱਧ ਨੂੰ। ਨਹੀਂ, ਦੁੱਧ ਤਾਂ 200 ਨੂੰ ਕੀ ਮਿਲਦਾ ਹੈ ਚੰਗਾ ਦੁੱਧ।
ਪਰ ਤੁਹਾਡਾ ਦੁੱਧ ਸਹੀ ਮੁੱਲ ਤੇ ਵਿਕ ਜਾਂਦਾ?
ਸਾਡਾ ਦੁੱਧ ਹਾਂ 70 ਕੁ ਰੁਪਏ ਮਿਲ ਜਾਂਦਾ ਪਿੰਡਾਂ 'ਚ। ਉਹ ਤਾਂ ਡੁਪਲੀਕੇਟ ਆ ਦੁੱਧ ਉਹ ਤਾਂ। ਉਹ ਤਾਂ ਪਤਾ ਨਹੀਂ ਕਾਹਦਾ ਹੱਥ ਨੂੰ ਤਿਆਰ ਕਰ ਦਿੰਦੇ ਨੇ।
ਪੈਕਟਾਂ 'ਚ ਆ ਜਾਂਦਾ।
ਪੈਕਟ ਕਾ, ਹਾਂ, ਉਹ ਅਸਲੀ ਦੁੱਧ ਨਹੀਂ ਹੈਗਾ। ਜਿਹੜਾ ਸਾਡਾ ਮਈਆਂ ਦਾ ਦੁੱਧ ਇਹੋ ਜਿਹਾ ਮਿਲਦਾ।
ਮੈਨੂੰ ਲੱਗਦਾ ਬਾਪੂ ਸਹੀ ਗੱਲ ਆ ਤੁਹਾਡੀ, ਆਉਣ ਵਾਲੇ ਟਾਈਮ 'ਚ ਤਾਂ ਪਸ਼ੂ ਲੋਕਾਂ ਨੇ ਰੱਖਣੇ
ਇਹ ਰੱਖਣੇ ਨਹੀਂ ਸਾਰਾ ਜੀ, ਇਹ ਪ੍ਰਾਈਵੇਟ ਸਿਸਟਮ ਹੋ ਜਾਊਗਾ, ਦੁੱਧ ਨਹੀਂ ਮਿਲਣਾ, ਬਿਮਾਰੀਆਂ ਦਾ ਘਰ ਹੋ ਸਾਰਾ।
ਸਾਡੇ ਆਪਦੇ ਜਵਾਕ ਨਹੀਂ ਰੱਖਦੇ।
ਅੱਛਾ, ਕੀ ਕਹਿੰਦੇ ਆ?
ਆਹ ਘਰ ਆ ਜੀ ਮੇਰਾ।
ਹਾਂ।
ਚਾਰੇ ਜਵਾਕ ਇੱਥੇ ਨੇ, ਮੈਂ ਅੰਦਰਲੇ ਘਰੇ ਆ।
ਹਾਂ।
ਜੋ ਲਾ ਲਿਆ ਵੀ ਇੱਕ ਮੱਝ ਉਧਰ ਲੈ ਜਾਓ, ਕਹਿੰਦੇ ਸਾਨੂੰ ਤਾਂ ਲੋੜ ਨਹੀਂ।
ਯੁੱਗ ਬਦਲ ਗਿਆ ਬਾਪੂ ਜੀ।
ਹੈਂ ਜੀ?
ਯੁੱਗ ਬਦਲ ਗਿਆ।
ਯੁੱਗ ਬਦਲ ਗਿਆ, ਤਾਂ ਹੀ ਤਾਂ ਕਹਿਣਾ।
ਪਿੰਡ 'ਚ ਹੀ ਬਹੁਤ ਮਈਆਂ ਮੁਈਆਂ ਰੱਖਦਾ ਹਰੇਕ ਪਿੰਡਾਂ 'ਚ।
ਠੀਕ ਹੈ।
ਇੱਥੇ ਪਾਲਦੇ ਨੇ ਲੋਕ।
ਉਹਦੇ ਵਾਲੀ ਗੱਲ ਆ।
ਪੰਜ ਸੱਤ ਪਸ਼ੂ ਹਰੇਕ ਦੇ ਘਰੇ।
ਜਦੋਂ ਤੁਹਾਡੇ ਬਾਪੂ ਜਵਾਨੀ ਪਹਿਰਾ ਸੀ, ਉਦੋਂ ਤਾਂ ਪਸ਼ੂ ਚਾਰਦੇ ਵੀ ਹੁੰਦੇ ਸੀ ਲੋਕੀ, ਹਨਾ?
ਹਾਂ, ਚਾਰਦੇ ਰਹੇ ਹਾਂ ਜੀ, ਬਹੁਤ ਮਈਆਂ ਚਾਰੀਆਂ ਨੇ ਅਸੀਂ।
ਅੱਛਾ।
ਹਾਂ, ਵਾਹਣ ਵਿਹਲੇ ਹੁੰਦੇ ਬਹੁਤ ਜ਼ਿਆਦਾ।
ਠੀਕ ਆ, ਹੁਣ ਨਹੀਂ?
ਹੁਣ ਨਹੀਂ, ਇੱਥੋਂ ਛੱਡ ਦਿੰਦੇ, ਮਾਲ ਤੁਰਿਆ ਜਾਂਦਾ ਉਹ ਠੂਠੇ ਵਾਲੀ ਦਿੱਕਰ।
ਅੱਛਾ।
ਉਧਰ ਸੂਏ 'ਚ ਨਹਾ ਕੇ ਆਉਂਦੀਆਂ ਮਈਆਂ। ਮੌਜ ਹੀ ਮਾਰਦੇ ਉਧਰ ਤਾਂ।
ਬਾਪੂ, ਹੁਣ ਸਮੇਂ ਦਾ ਤੇ ਉਹ ਸਮੇਂ ਦਾ ਤੁਹਾਨੂੰ ਫਰਕ ਜਾਂ ਕੀ?
ਫਰਕ ਹੁਣ ਤਾਂ ਜੀ ਰੋਜ਼ ਹੀ ਬਿਮਾਰੀਆਂ ਨੇ, ਮੰਡੀ ਤੁਰੇ ਫਿਰਦੇ ਆ, ਹੁਣ ਉਦੋਂ ਤਾਂ ਕੋਈ ਜਾਂਦਾ ਹੀ ਨਹੀਂ ਸੀ।
ਹਾਂ।
ਉਹ ਤਾਂ 6 ਮਹੀਨੇ ਤੋਂ ਕੇਰਾਂ ਜਾਂਦੇ ਲੋਕ।
ਹੁਣ ਤਾਂ ਬਿਮਾਰੀਆਂ ਨੇ ਘੇਰ ਛੱਡਿਆ ਹਰੇਕ ਬੰਦਾ।
ਤੇ ਹੁਣ ਰੋਜ਼ ਸ਼ਹਿਰ ਜਾਂਦੇ ਆ?
ਰੋਜ਼ਾਨਾ ਸ਼ਹਿਰ, ਰੋਜ਼ਾਨਾ ਦੇ ਖਰਚਾ ਜੀ। ਤਾਂ ਹੀ ਤਾਂ ਖਰਚੇ ਨੇ ਦੁਨੀਆ ਦੱਬ ਛੱਡੀ ਹੈ ਫਿਰ।
ਬਿਲਕੁਲ।
ਹੈਂ, ਖਰਚਾ ਜ਼ਿਆਦਾ ਹੈ, ਪੜ੍ਹਾਈ ਦਾ ਖਰਚਾ, ਹਰੇਕ ਮਹਿੰਗਾਈ ਹੋ ਗਈ, ਡਾਕਟਰਾਂ ਦਾ ਖਰਚਾ। ਹੁਣ ਆਹ ਬੱਚਾ ਪੜ੍ਹਦਾ, ਲੱਖ ਰੁਪਈਆ ਇਹਦਾ ਇੱਕ ਫੀਸ ਆ ਜੀ ਸਾਲ ਦੀ।
ਅੱਛਾ।
16,000 ਸੀ ਮਹੀਨੇ ਤੋਂ। 17,000 ਰੁਪਏ ਦੇਖ ਲਓ।
ਤੇ ਜਿਹੜੇ ਕੋਲੇ ਪੈਸੇ ਹੈ ਹੀ ਨਹੀਂ, ਉਹ ਕਿੱਥੋਂ ਪੜ੍ਹਾ ਲਊ?
ਪੜ੍ਹਾਊ ਫਿਰ? ਹੈਂ, ਇੰਨਾ ਖਰਚਾ ਵਧੀ ਜਾਂਦਾ ਹੁਣ।
ਪਹਿਲਾਂ 2-3 ਰੁਪਏ ਫੀਸ ਹੁੰਦੀ ਸੀ।
ਕਿਹੜੀ ਜੀ, 40 ਪੈਸੇ ਫੀਸ ਹੁੰਦੀ ਸਾਰੀ।
ਜਦੋਂ ਤੁਸੀਂ ਪੜ੍ਹਦੇ ਰਹੇ ਹੋ?
ਹੋਰ 40 ਪੈਸੇ ਫੀਸ ਸੀ ਸਾਡੀ।
ਠੀਕ ਹੈ।
ਸਾਨੂੰ ਚਵਾਨੀ ਦਿੰਦੇ, ਚਵਾਨੀ ਨਾਲ ਰੱਜੇ ਆਉਂਦੇ। ਹੁਣ ਕੋਈ ਰੱਜਦਾ ਨਹੀਂ 100 ਰੁਪਏ ਨਾਲ ਵੀ।
ਤੁਸੀਂ ਕਿਹੜੇ ਸਕੂਲ 'ਚ ਪੜ੍ਹੇ?
ਅਸੀਂ ਆਏ ਸਰਕਾਰੀ ਸਕੂਲ ਇੱਥੇ ਭੈਣੀ ਬਾਘਾ ਜੀ।
ਅੱਛਾ, ਪਹਿਲਾਂ ਤੋਂ ਤੁਹਾਡੇ ਸਕੂਲ ਹੈਗਾ ਇੱਥੇ?
ਹੈਗਾ ਇੱਥੇ, ਹਾਂ। 10ਵੀਂ ਦਾ ਸੀ ਪਹਿਲਾਂ, ਫਿਰ 12ਵੀਂ ਦਾ ਹੋ ਗਿਆ ਜੀ ਸਾਡੇ ਵੇਲੇ।
ਠੀਕ ਆ। ਤੁਸੀਂ ਕਿੰਨੀਆਂ ਜਮਾਤਾਂ ਪੜ੍ਹੇ?
ਅਸੀਂ ਪੰਜ ਪੜ੍ਹੇ ਹਾਂ ਜੀ ਉਹ ਟਾਈਮ ਦੇ ਵਿੱਚ।
ਵਧੀਆ ਪੜ੍ਹ ਲੈਂਦੇ punjabi?
ਅਸੀਂ ਬਥੇਰੇ ਸਾਰਾ ਪੜ੍ਹ ਲੈਂਦੇ ਹਾਂ ਜੀ। punjabi ਸਾਰੀ ਆਉਂਦੀ ਆ, ਬਾਕੀ ਆਹ ਗੁਰੂ ਸਾਹਿਬ ਦੀ ਸਾਖੀ ਪੜ੍ਹ ਲੈਂਦੇ, ਸਾਰਾ ਕੁਝ ਆਪੇ ਆਈ ਜਾਂਦਾ।
ਦੇਖ ਲਓ, ਕਿੱਥੇ 40 ਪੈਸੇ ਤੇ ਕਿੱਥੇ ਲੱਖ।
ਹਾਂ, ਉਹ ਕਰ ਬਰਾਬਰ ਹੋ ਗਿਆ ਜੀ ਹੁਣ।
ਹੈਂ?
ਚਵਾਨੀ ਨਾਲ ਰੱਜੇ ਆਉਂਦੇ ਦਸੀ ਨਾਲ ਅਸੀਂ।
ਤੇ ਤੁਹਾਡੇ ਕੋਲ ਉਹ ਝੋਲਾ ਜਿਹਾ ਕਿਹੜਾ ਹੁੰਦਾ ਸੀ ਉਦੋਂ?
ਉਦੋਂ ਜੀ ਆਹੀ ਹੁੰਦਾ ਸੀ, ਖੱਦਰ ਦਾ ਹੁੰਦਾ ਸੀ। ਆਹ ਇਸ ਦਾ ਬੋਰੀਆਂ ਵਾਲਾ ਵੀ ਹੈ ਨਹੀਂ ਸੀ, ਖੱਦਰ ਦਾ ਬੁੜੀਆਂ ਬਣਾ ਕੇ ਦਿੰਦੀਆਂ।
ਜਿੰਨੀ ਤੁਹਾਡੀ ਫੀਸ ਸੀ ਨਾ, ਜਿੰਨੀ ਸਾਰੀ ਫੀਸ, ਓਨੇ ਤਾਂ ਇਹਨਾਂ ਦਾ ਬੈਗ ਆ ਜਾਂਦਾ ਹੁਣ।
ਬੈਗ ਇਹਦਾ ਹੁੰਦਾ ਜੀ 1000 ਰੁਪਏ ਦਾ ਹੁਣ।
ਹਾਂ, ਮਹਿੰਗਾਈ ਜਾਣੀ ਕਿ ਬਾਹਲੀ ਵੱਧ ਗਈ।
ਮਹਿੰਗਾਈ ਦਾ ਯੁੱਗ ਜ਼ਿਆਦਾ ਵੱਧ ਗਿਆ, ਇਸ ਟਾਈਮ ਜ਼ਿਆਦਾ ਹੋ ਗਿਆ। ਸਾਡੇ ਕੋਲ 10-11 ਕਿੱਲੇ ਵਾਹਣ ਨੇ, ਸਾਡੀ ਵੀ ਵੱਧ ਗਈ।
ਸਹੀ ਗੱਲ ਆ।
ਨਹੀਂ ਤੇ ਤਾਂ ਤੁਸੀਂ ਖੜੇ ਨਹੀਂ, ਖੜਦੇ ਨਹੀਂ। ਸਬਜ਼ੀ ਸਾਡਾ ਪਿੰਡ ਬਹੁਤ ਸਾਰਾ ਪਿੰਡ ਲਾਉਂਦਾ, ਬਚਿਆ ਵੀ ਤਾਂ ਹੀ ਹੋਆ।
ਤੁਸੀਂ ਫਿਰ ਕਿੰਨੀ ਕੁ ਮਿਰਚ ਲਾਉਂਦੇ ਹੋ?
ਅਸੀਂ 5-5 ਕਿੱਲੇ ਮਿਰਚ ਦੇ ਲਾਉਂਦੇ ਹਾਂ ਜੀ।
ਅੱਛਾ।
3-3, 4-4 ਕਿੱਲੇ ਖਰਬੂਜਿਆਂ ਦੇ ਆਏ ਸਾਲ ਲਾਉਂਦੇ ਹਾਂ।
ਠੀਕ ਆ। ਤੇ ਖਰਬੂਜਾ ਫਿਰ ਇੱਥੋਂ ਲੈ ਜਾਂਦੇ ਵਪਾਰੀ ਕੋਲ?
ਉਹ ਵੀ ਵਪਾਰੀ ਇੱਥੋਂ ਹੀ ਲੈ ਜਾਂਦੇ।
ਠੀਕ ਆ। ਐਤਕੀ ਚੰਗਾ ਰੇਟ ਆ ਰਿਹਾ ਖਰਬੂਜੇ ਦਾ?
ਵਧੀਆ ਨਿਕਲਿਆ ਜੀ ਤੁੱਕਿਓਂ।
ਕਿੰਨੇ ਕੁਆਂਟਲ ਹੋ ਜਾਂਦਾ ਹੋਊਗਾ ਅੰਦਾਜ਼ਾ ਤੁਹਾਡਾ?
ਝਾੜ ਉਹਦਾ ਜ਼ਿਆਦਾ ਆ ਜੀ ਮਿਰਚ ਦਾ।
ਅੱਛਾ।
200, 250 ਕੁਆਂਟਲ ਕਿੱਲੇ।
ਅੱਛਾ।
ਇੰਨਾ ਝਾੜ।
ਤਾਂ ਹੀ ਫਿਰ ਚਲੋ ਚੰਗੀ ਆਮਦਨ ਦੇ।
ਚੰਗੀ ਆਮਦਨ ਆ ਖੇਤੀ ਨਾਲ, ਕੱਲੀ ਕਣਕ ਨਾਲ ਤਾਂ ਕੁਝ ਨਹੀਂ ਜ਼ਿਮੀਂਦਾਰ ਦਾ ਬਣਦਾ। ਬਾਕੀ ਅਸੀਂ ਮੱਝਾਂ ਰੱਖਦੇ ਹਾਂ, ਆਪਣੀਆਂ ਮੱਝਾਂ ਰੱਖਦੇ ਹਾਂ।
ਠੀਕ ਹੈ।
ਇਹਨਾਂ ਦੁੱਧ ਪਾਣੀ ਪਾਉਂਦੇ, ਤਾਂ ਨਿਰਵਾਹ ਕਰਦੇ।
ਹੁਣ ਡਿਊਟੀ ਖਤਮ ਆ ਤੁਹਾਡੀ?
ਹਾਂ, ਹੁਣ ਖਤਮ ਆ, ਮਾਲ ਆ ਜਾ।
ਠੀਕ ਹੈ।
ਆਏ ਮਾਲ ਤੇ ਡਿਊਟੀ ਆ, ਵਧੀਆ ਸੌਖਾ ਰਹਿੰਦੇ, ਕੋਈ ਬਿਮਾਰੀ ਨਹੀਂ ਸਮਾਰੀ ਨਹੀਂ।
ਠੀਕ ਆ ਬਾਪੂ।
ਹੈਂ?
ਬਸ ਤੁਹਾਡਾ ਚਿਹਰਾ ਹੀ ਦੱਸਦਾ।
ਕੋਈ ਬਿਮਾਰੀ ਨਹੀਂ ਜੀ ਇਸ ਟਾਈਮ।
ਠੀਕ ਹੈ, ਠੀਕ ਆ ਬਾਪੂ।
ਮਿਹਨਤ ਕਰਦੇ ਆ ਰੋਜ਼ ਜੀ।
ਸਹੀ ਆ ਬਾਪੂ।
ਤੇ ਕਿਹੜਾ ਕੱਖ ਕੁਤਰ ਕੇ ਵੀ ਪਾਉਣੇ ਆ ਮਾਲ ਨੂੰ, ਆਪ ਪਾਉਣੇ ਆ। ਹਾਂ। ਸੀਰੀ ਵੀ ਲਾਉਣੋਂ ਹਟ ਗਈ।
ਵਧੀਆ ਗੱਲ ਆ ਬਾਪੂ।
ਆਪ ਮਿਹਨਤ ਕਰਦੇ ਆ।
ਠੀਕ ਹੈ, ਠੀਕ ਹੈ।
ਵਧੀਆ ਨਿਰਵਾਹ ਕਰੀ ਜਾਂਦੇ।
ਹਾਂ ਹਾਂ, ਬਿਲਕੁਲ।
ਯੁੱਗ ਮਹਿੰਗਾਈ ਦਾ ਜ਼ਿਆਦਾ ਆ ਗਿਆ ਥੋੜ੍ਹਾ।
ਹਾਂ, ਮਹਿੰਗਾਈ ਜ਼ਿਆਦਾ ਹੋ ਗਈ।
ਹਾਂ, ਇਹ ਗੱਲ ਆ। ਚੰਗਾ ਜੀ, ਧੰਨਵਾਦ ਜੀ।
ਠੀਕ ਆ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਚੱਲ ਵੀ।
ਜੀ। ਇਹ ਬਜ਼ੁਰਗ ਨੇ।
ਬੱਚੇ ਵੀ ਪੜ੍ਹਾਉਣੇ ਨੇ ਜੀ।
ਇਹ ਬਜ਼ੁਰਗ ਨੇ, ਇਹ ਬਜ਼ੁਰਗ ਆਉਣ ਵਾਲੇ ਟਾਈਮ 'ਚ ਬਹੁਤ ਘੱਟ ਦੇਖਣ ਨੂੰ ਮਿਲਣਗੇ। ਇਹ ਬਜ਼ੁਰਗ ਕਹਾਣੀਆਂ ਪਾਉਂਦੇ ਨੇ, ਆਪਣੇ ਬਚਪਨ ਦੀਆਂ ਕਹਾਣੀਆਂ, ਆਪਣੇ ਉਸ ਸਮੇਂ ਦੀਆਂ ਕਹਾਣੀਆਂ। ਇਹ ਬਜ਼ੁਰਗ ਤਾਂ ਉਸ ਸਮੇਂ ਨੂੰ ਸਤਯੁਗ ਬੋਲਦੇ ਨੇ। ਸਤਯੁਗ ਇਸ ਕਰਕੇ ਬੋਲਦੇ ਨੇ, ਬਜ਼ੁਰਗਾਂ ਦਾ ਕਹਿਣਾ ਹੈ ਕਿ ਉਦੋਂ ਭਾਈਚਾਰਾ ਹੁੰਦਾ ਸੀ, ਉਦੋਂ ਸਹਿਜ ਹੁੰਦਾ ਸੀ ਤੇ ਉਦੋਂ ਲੋਕਾਂ ਕੋਲੇ ਬਹੁਤ ਸਮਾਂ ਹੁੰਦਾ ਸੀ ਜ਼ਿੰਦਗੀ ਮਾਣਨ ਦੇ ਲਈ। ਉਹਨਾਂ ਕੋਲੇ ਤੰਦਰੁਸਤੀਆਂ ਹੁੰਦੀਆਂ ਸੀ ਤੇ ਤੰਦਰੁਸਤੀਆਂ ਜੇ ਹੈਗੀਆਂ ਨੇ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਉਹ ਸਵਰਗ ਹੈ। ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਲੱਗੀਆਂ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਦਿਓ ਆਗਿਆ, ਸਤਿ ਸ਼੍ਰੀ ਅਕਾਲ।